ਕੀ ਹੈ ਨਾ, ਅੱਜ ਕੱਲ ਅਸੀਂ ਕਰਨਾ ਸਾਰਾ ਕੁਝ ਚਾਹ ਰਹੇ ਹਾਂ। ਸਾਡੇ ਵੱਡਿਆਂ ਨੇ ਕੁਝ ਰਿਵਾਜ ਚਲਾਏ ਸੀਗੇ। ਜਦੋਂ ਅਸੀਂ ਕੋਈ ਖੁਸ਼ੀ ਆਉਂਦੀ ਹੈ ਘਰ ਨੂੰ, ਹੈਟਸ ਆਫ ਆ ਭਲਾ ਕਿਉਂ? ਕਿਉਂਕਿ ਇਮੋਸ਼ਨਲੀ ਉਹ ਸ਼ਾਇਦ ਇੰਨੇ ਕੁ ਜ਼ਿਆਦਾ ਸਟਰੋਂਗ ਹੋ ਜਾਂਦੇ ਨਾ। ਹੁਣ ਆ ਜਿੰਨਾ ਦਾ ਹੈਗਾ ਨਾ, ਉਹਨਾਂ ਨੇ ਇੱਕ ਸਿਸਟਰ ਆ ਹੁਣ ਕਿ ਜਿਹੜੇ ਅਗਲੇ ਦੇਖ ਕੇ ਇੱਕ ਵਾਰੀ ਕਹਿਣ ਕਿ ਭੈਣ ਦਸਾਂ ਸਾਲਾਂ ਬਾਅਦ ਆਈ ਹੈ ਤੇ ਇਹ ਗਿਫਟ ਲੈ ਕੇ ਆਏ। ਤੁਹਾਡੀ ਜਿਹੜੀ ਟੈਨਸ਼ਨ ਹੈ ਨਾ ਸਾਰੀ, ਉਹ ਫਿਰ ਸਾਡੀ ਹੋ ਜਾਂਦੀ ਹੈ ਨਾ, ਤੇ ਫਿਰ ਅਸੀਂ ਆਪਣੇ ਲੈਵਲ ਤੇ ਤੁਹਾਨੂੰ ਸੋਹਣੀਆਂ ਚੀਜ਼ਾਂ ਤੁਹਾਡੇ ਤੱਕ ਪਹੁੰਚਾਉਣੀਆਂ। ਅਲੱਗ ਆ, ਉਧਰ ਅਲੱਗ ਆ ਡਾਈਂਗ। ਮਤਲਬ ਹੁਣ ਜਿਹੜਾ ਮੌਸਮ ਹੈ, ਵੈਡਿੰਗ ਸੀਜ਼ਨ ਚੱਲ ਰਿਹਾ ਨਾ, ਇਹ ਕਿਸੇ ਦਾ ਮਤਲਬ ਇਹੋ ਜਿਹੀਆਂ ਸ਼ਗਨਾਂ ਵਾਲੀਆਂ ਚੀਜ਼ਾਂ ਲੈਣੇ ਨਾ, ਤੇ ਸੱਚ ਮਾਇਨੇ ਅਸੀਂ ਉਦਾਂ ਹੀ ਲੈਂਦੇ ਹਾਂ ਜਿੱਦਾਂ ਅਸੀਂ ਆਪਣੇ ਘਰ ਦੇ ਵਾਸਤੇ ਕੋਈ ਸ਼ਗਨਾਂ ਦੀ ਚੀਜ਼ ਲੈਣ ਜਾਈ।
ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਵੀਡੀਓ ਆ ਨਾ, ਇਹ ਹੈ ਤਾਂ ਕਿਸੇ ਦਾ ਆਰਡਰ ਪੈਕ ਹੋ ਰਿਹਾ, ਪਰ ਇਹਦਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਜਿਹੜੀਆਂ ਸਾਡੀਆਂ ਭੈਣਾਂ ਹਨਾ, ਜਿਹੜੇ ਸਾਡੇ ਬੈਠੇ ਨੇ ਬਾਹਰ ਕਸਟਮਰਸ, ਈਵਨ ਆ ਨਹੀਂ ਹੈ ਕਿ ਇੰਡੀਆ ਤੋਂ ਬਾਹਰ, ਵੈਸੇ ਵੀ ਨਾ, ਕੀ ਹੈ ਨਾ, ਅੱਜ ਕੱਲ ਅਸੀਂ ਕਰਨਾ ਸਾਰਾ ਕੁਝ ਚਾਹ ਰਹੇ ਹਾਂ। ਸਾਡੇ ਵੱਡਿਆਂ ਨੇ ਕੁਝ ਰਿਵਾਜ ਚਲਾਏ ਸੀਗੇ। ਜਦੋਂ ਅਸੀਂ ਕੋਈ ਖੁਸ਼ੀ ਆਉਂਦੀ ਹੈ ਘਰ ਦੇ ਵਿੱਚ ਹਨਾ, ਕੋਈ ਵਿਆਹ ਸ਼ਾਦੀ, ਤੇ ਤੁਹਾਨੂੰ ਪਤਾ ਅੱਜ ਵੀ ਸਾਰੇ ਰਿਵਾਜ ਭਾਵੇਂ ਜਿੰਨੇ ਮਰਜ਼ੀ ਚੇਂਜ ਹੋ ਗਏ ਹੋਣ, ਇੱਕ ਨਹੀਂ ਹੋਇਆ। ਸੂਟ ਜਿਹੜੇ ਅਸੀਂ ਅੱਗੇ ਦਿੰਨੇ ਆ ਖੁਸ਼ੀ ਵਾਸਤੇ ਹਨਾ, ਨਾਲ ਅਸੀਂ ਲਾਉਂਦੇ ਆ ਉਹਨਾਂ ਦੇ ਨਾਲ ਮੈਚਿੰਗ ਪੱਗਾਂ। ਤੇ ਆਪਾਂ ਇੰਨਾ ਕੁ ਸੌਖਾ ਕਰ ਚੁੱਕੇ ਆ ਤੁਹਾਡਾ ਕੰਮ ਹੁਣ ਕਿ ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਸਾਨੂੰ ਆਪਣਾ ਬਜਟ ਦੱਸ ਦਿਓ, ਠੀਕ ਹੈ, ਨੰਬਰ ਆਫ ਸੂਟਸ ਦੱਸ ਦਿਓ, ਤੇ ਵੈਸੇ ਤੇ ਉਹ ਜ਼ਿਆਦਾ ਵਧੀਆ ਰਹਿੰਦਾ ਕਿ ਜੇ ਤੁਸੀਂ ਸਾਡੇ ਤੇ ਛੱਡ ਦਿੰਦੇ ਹੋ। ਬਜਟ ਦੱਸ ਦਿਓ ਤੇ ਕਲਰਸ ਦੱਸ ਦਿਓ ਤੇ ਨੰਬਰ ਆਫ ਸੂਟਸ, ਆਪਾਂ ਉਹਦੇ ਹਿਸਾਬ ਨਾਲ ਤੁਹਾਨੂੰ ਬਣਾ ਕੇ ਦੇ ਦਿੰਦੇ ਆ। ਇੱਕ ਦੱਸ ਦਿਓ ਕਿ ਵੈਰਾਈਟੀ ਪੂਰੀ ਹੈਂਡ ਵਰਕ ਚਾਹੀਦੀ ਹੈ ਜਾਂ ਮਿਕਸ ਮੈਚ ਚਾਹੀਦਾ, ਠੀਕ ਹੈ। ਹੁਣ ਅੱਜ ਦਾ ਨਾ ਜਿਹੜੇ ਮੈਂ ਅੱਜ ਦੇਖੋ ਸ਼ੇਅਰ ਕਰਨ ਲੱਗੀ ਹਾਂ ਨਾ, ਇਹ ਆਰਡਰ ਇਦਾਂ ਇੱਕ ਮੈਂ ਵੈਸੇ ਬਾਹਰ ਦੀਆਂ ਭੈਣਾਂ ਨੂੰ ਹੈਟਸ ਆਫ ਆ ਭਲਾ ਕਿਉਂ? ਕਿਉਂਕਿ ਇਮੋਸ਼ਨਲੀ ਉਹ ਸ਼ਾਇਦ ਇੰਨੇ ਕੁ ਜ਼ਿਆਦਾ ਸਟਰੋਂਗ ਹੋ ਜਾਂਦੇ ਨਾ। ਹੁਣ ਆਹ ਜਿੰਨਾ ਦਾ ਹੈਗਾ ਨਾ, ਉਹਨਾਂ ਨੇ ਇੱਕ ਸਿਸਟਰ ਆ, ਉਹਨਾਂ ਨੇ ਆਪਣੀ ਦੂਸਰੀ ਸਿਸਟਰ ਨੂੰ ਵਿਜ਼ਿਟ ਕਰਨ ਜਾਣਾ ਆ ਨਿਊਜ਼ੀਲੈਂਡ ਤੋਂ ਕੈਨੇਡਾ ਆਫਟਰ ਦਸ ਇਅਰਸ, ਦਸ ਸਾਲਾਂ ਬਾਅਦ। ਸੀਰੀਅਸਲੀ ਹੈਟਸ ਆਫ ਵੀ ਜਿਹੜੇ ਬਾਹਰ ਬੈਠੇ ਹੋ ਤੁਸੀਂ। ਮਤਲਬ ਉਹਦੇ ਦੋ ਬੱਚੇ ਹੋ ਗਏ, ਉਹ ਮਿਲੇ ਨਹੀਂ ਆ ਉਹਨਾਂ ਨੂੰ ਹਨਾ। ਤੇ ਉਹਨਾਂ ਨੂੰ ਚਾਅ ਸੀਗਾ, ਕਹਿੰਦੇ ਕਿ ਮੈਂ ਉਹਨਾਂ ਨੂੰ ਇੰਨਾ ਕੁ ਚਾਅ ਸੀ ਨਾ, ਕਹਿੰਦੇ ਸਾਰੇ ਸੂਟ ਇੱਕ ਤੋਂ ਵੱਧ ਇੱਕ ਹੋਣ, ਹੈਂਡ ਵਰਕ ਹੋਣ, ਕਹਿੰਦੇ ਚਾਹੇ ਉਹਨਾਂ ਦੀ ਉਹਨਾਂ ਨੇ ਨਨਾਣ ਨੂੰ ਦੇਣੇ ਉਹਨਾਂ ਦੀ ਹਨਾ, ਉਹਨਾਂ ਦੇ ਮਦਰ ਇਨ ਲਾਅ ਨੂੰ ਦੇਣੇ ਆ ਕਿੱਦਾਂ। ਤੇ ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ, ਕਹਿੰਦੇ ਇੱਕ ਵੀ ਚੀਜ਼ ਜਿਹੜੀ ਹੈ ਨਾ, ਉਹ ਮਤਲਬ ਇਦਾਂ ਦੀ ਨਹੀਂ ਹੋਣੀ ਚਾਹੀਦੀ ਵੀ ਉਹੋ ਜਿਹੇ ਸੂਟ ਹੋਣ ਕਿ ਜਿਹੜੇ ਅਗਲੇ ਦੇਖ ਕੇ ਇੱਕ ਵਾਰੀ ਕਹਿਣ ਕਿ ਭੈਣ ਦਸਾਂ ਸਾਲਾਂ ਬਾਅਦ ਆਈ ਹੈ ਤੇ ਇਹ ਗਿਫਟ ਲੈ ਕੇ ਆਏ ਨੇ ਹਨਾ। ਹੁਣ ਤਾਂ ਨਾ ਇੱਕ ਸੌਖਾ ਤੁਹਾਨੂੰ ਦਿਖਾਉਣ ਦਾ ਮਕਸਦ ਇਹ ਹੈ ਕਿ ਤੁਸੀਂ ਵੀ ਸਾਡੇ ਨਾਲ ਇਦਾਂ ਆਰਡਰ ਬੁੱਕ ਕਰ ਸਕਦੇ ਹੋ। ਆਹ ਦੇਖੋ, ਹੁਣ ਆਹ ਔਰੇਂਜ ਹੈ ਜੀ, ਪੱਗਾਂ ਵੀ ਅਸੀਂ ਤੁਹਾਡੇ ਲਈ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਅਸੀਂ ਪੱਗਾਂ ਲਿਆ ਕੇ ਸਾਰਾ ਕੁਝ ਸੀਨ ਸੂਨ ਵਜਵਾਈ ਹੋਈ ਹੈ, ਫੁੱਲ ਵੈਲ ਦੀਆਂ ਪੱਗਾਂ ਹੈ, ਠੀਕ ਹੈ ਜੀ। ਆ ਇਹਦੇ ਨਾਲ ਲੱਗ ਜਾਣਾ ਜੇ। ਉਹਨਾਂ ਨੇ ਸਾਡੇ ਕੋਲ ਸੂਟ ਪਹਿਲਾਂ ਲਿੱਤੇ ਆ ਹਨਾ, ਫੇਰ ਬਾਅਦ ਵਿੱਚ ਕਲਰਸ, ਠੀਕ ਹੈ। ਹੁਣ ਇਹ ਤਾਂ ਮੈਨੂੰ ਪਤਾ ਨਹੀਂ ਹੈ ਕਿਹੜਾ ਕਿਹਦੇ ਲਈ ਹੈ, ਕੁਝ ਸੂਟ ਉਹਨਾਂ ਨੇ ਸਟਿਚ ਕਰਵਾਏ ਨੇ।
ਤੇ ਕੁਝ ਉਹਨਾਂ ਨੇ ਨਹੀਂ ਸਟਿਚ ਕਰਵਾਏ। ਬਟ ਤੁਹਾਨੂੰ ਦਿਖਾਉਣ ਦਾ ਮਕਸਦ ਇਹ ਸੀਗਾ ਕਿ ਤੁਸੀਂ ਵੀ ਇਦਾਂ ਹੀ ਕਰ ਸਕਦੇ ਹੋ, ਠੀਕ ਹੈ। ਤੁਹਾਡੀ ਜਿਹੜੀ ਟੈਨਸ਼ਨ ਹੈ ਨਾ ਸਾਰੀ, ਉਹ ਫਿਰ ਸਾਡੀ ਹੋ ਜਾਂਦੀ ਹੈ ਨਾ, ਤੇ ਫਿਰ ਅਸੀਂ ਆਪਣੇ ਲੈਵਲ ਤੇ ਤੁਹਾਨੂੰ ਸੋਹਣੀਆਂ ਚੀਜ਼ਾਂ ਤੁਹਾਡੇ ਤੱਕ ਪਹੁੰਚਾਉਣੀਆਂ ਹੁੰਦੀਆਂ। ਸੋ ਆਪਾਂ ਇਦਾਂ ਨਹੀਂ ਕਰਦੇ, ਜਿੱਦਾਂ ਨਾ ਨਾਰਮਲੀ ਅਸੀਂ ਕਸਟਮਰ ਨੂੰ ਇਹੀ ਬੋਲੀਦਾ ਕਿ ਤੁਸੀਂ ਆਪਦਾ ਬਜਟ ਦੱਸ ਦਿਓ, ਅਸੀਂ ਫਿਰ ਉਸ ਬਜਟ ਦੇ ਅੰਦਰ ਅੰਦਰ ਰਹਿ ਕੇ ਤੁਹਾਨੂੰ ਬੈਸਟ ਚੀਜ਼, ਬੈਸਟ ਕੁਆਲਿਟੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਐਂਡ ਸਭ ਤੋਂ ਵੱਡੀ ਚੀਜ਼, ਅਲੱਗ ਕੋਸ਼ਿਸ਼ ਕਰੀਦੀ ਹੈ ਕਿ ਅਲੱਗ ਚੀਜ਼ ਦਈਏ ਤੁਹਾਨੂੰ, ਕਾਮਨ ਨਾ ਹੋਵੇ ਕੁਝ ਵੀ, ਠੀਕ ਹੈ ਨਾ। ਸੋ ਆ ਦੇਖੋ ਹੁਣ ਆਹ ਉਹਨਾਂ ਦੇ ਬੱਚਿਆਂ ਦੀ ਹੈ, ਇਹਨਾਂ ਦੇ ਸ਼ਾਰਟਸ ਮੈਂ ਪਾਏ ਹੋਏ ਆ, ਹੁਣ ਮੈਂ ਪੈਕਿੰਗ ਕੀਤੀ ਹੋਈ, ਮੈਂ ਖੋਲੂੰਗੀ ਨਹੀਂ। ਉਹਨਾਂ ਨੇ ਛੋਟੀ ਬੇਟੀ ਹੈ ਉਹਨਾਂ ਦੀ, ਹੈ ਨਾ, ਚਾਰ ਕੁ ਸਾਲ ਦੀ, ਉਹਦੇ ਵਾਸਤੇ ਇਹ ਦਿਖਾਉਣ ਦਾ ਮਕਸਦ ਕਿ ਅਸੀਂ ਬੱਚਿਆਂ ਦੇ ਕੰਬੋ ਵੀ ਰੈਡੀ ਕਰਦੇ ਹਾਂ, ਜਿੱਦਾਂ ਅੱਜ ਕੱਲ੍ਹ ਚੱਲਦਾ ਨਾ ਮਦਰ ਡਾਟਰ ਕੰਬੋ, ਉਹ ਵੀ ਕਰਦੇ ਹਾਂ ਅਸੀਂ। ਅਸੀਂ ਜੁੱਤੀਆਂ ਵੀ ਪੇਂਟ ਕਰਵਾਉਂਦੇ ਹਾਂ, ਸਾਰਾ ਕੁਝ ਦਿਖਾਉਣ ਦਾ ਸਾਡੇ ਕੋਲ ਮੌਕਾ ਨਹੀਂ ਹੁੰਦਾ। ਇਹ ਵੀ ਅੱਜ ਲੰਘ ਜਾਣਾ ਸੀ, ਐਵੇਂ ਦਿਮਾਗ 'ਚ ਆਇਆ ਵੀ ਚਲੋ ਹੁਣ ਜਿੱਦਾਂ ਵੈਡਿੰਗ ਸੀਜ਼ਨ ਹੈ ਨਾ, ਤੇ ਸਾਡੇ ਕੋਲ ਕੁਐਰੀਜ਼ ਆ ਰਹੀਆਂ ਨੇ, ਸੋ ਤੁਸੀਂ ਬਿਨਾਂ ਫਿਕਰ ਟਰਸਟ ਕਰਕੇ ਸਾਡੇ ਤੇ ਆਹ ਸਭ ਚੀਜ਼ਾਂ, ਇਹ ਤੇ ਇਹ ਤੇ ਜਸਟ ਗਿਫਟਿੰਗ ਲਈ ਹੈ। ਸਾਡੇ ਕੋਲ ਆ ਦੇਖੋ, ਆ ਬੈਗਸ ਆ ਜਿਹੜੇ ਸਾਰੇ ਹੈਗੇ ਨੇ, ਇਹ ਅਲੱਗ ਆ ਕਸਟਮਰ, ਇਹ ਅਲੱਗ ਆ, ਉਧਰ ਅਲੱਗ ਆ ਡਾਈਂਗ। ਮਤਲਬ ਹੁਣ ਜਿਹੜਾ ਮੌਸਮ ਹੈ, ਵੈਡਿੰਗ ਸੀਜ਼ਨ ਚੱਲ ਰਿਹਾ ਨਾ, ਇਹਦੇ ਵਿੱਚ ਕੱਲਾ ਵੈਡਿੰਗ ਦੇ ਫੰਕਸ਼ਨਸ ਨਹੀਂ ਹੈ, ਹੋਰ ਵੀ ਬੜਾ ਕੁਛ ਆ। ਕੱਲੀ ਵੈਡਿੰਗ ਦੇ ਫੰਕਸ਼ਨ ਨਹੀਂ ਨਾ ਹੁੰਦਾ। ਅਰਨਾਜ਼
ਕੀ ਖਾ ਰਹੇ ਹੋ? ਪੌਪਕੌਰਨ।
ਪੌਪਕੌਰਨ, ਠੀਕ ਹੈ ਜੀ। ਸੋ ਆਪਾਂ ਪੂਰਾ ਦਿਲ ਲਾ ਕੇ ਜੀ ਨਾਲ ਤੁਹਾਡਾ ਇਹ ਆਰਡਰ ਅਸੀਂ ਇਦਾਂ ਲੈਂਦੇ ਹਾਂ, ਜਿਹਦਾ ਵੀ ਹੋਵੇ। ਸੋ ਤੁਸੀਂ ਵੀ ਸਾਨੂੰ ਦੇ ਸਕਦੇ ਹੋ ਆਰਡਰ ਇਦਾਂ ਹੀ, ਠੀਕ ਹੈ। ਸੋ ਪੈਕੇਜ ਟਾਈਪ ਵੀ ਕਰ ਸਕਦੇ ਹਾਂ ਆਪਾਂ, ਬਟ ਉਹ ਲੇਟਰ ਸੋਚਾਂਗੇ, ਹਲੇ ਤੇ ਫਿਲਹਾਲ ਆਪਾਂ ਇਦਾਂ ਹੀ ਕਰਦੇ ਹਾਂ ਕਿ ਜਿੱਦਾਂ ਕਿਸੇ ਨੇ ਜੇ ਪੱਗਾਂ ਲਵਾਉਣੀਆਂ, ਪੱਗਾਂ, ਹੋਰ ਵੀ ਕੁਝ, ਜਿੱਦਾਂ ਤੁਸੀਂ ਹੁਣ ਜਿੱਦਾਂ ਇੱਕ ਮੇਰੇ ਕੋਲ ਆਇਆ ਸੀ ਜੇ ਵੈਡਿੰਗ ਦਾ ਸੀਗਾ, ਉਹ ਟਾਈਮ ਦੇ ਟਾਈਮ ਆਏ ਸੀਗੇ, ਉਹਨਾਂ ਦੇ ਆਹ ਸਿਹਰੇ ਸੂਰੇ ਸਭ ਕੁਝ ਆਪਾਂ ਲਿੱਤਾ ਸੀਗਾ ਉਦੋਂ, ਕਾਫੀ ਪੁਰਾਣੀ ਗੱਲ ਹੈ, ਉਹ ਅਸਾਮ ਦੇ ਸੀਗੇ। ਆਪਾਂ ਸਾਰਾ ਕੁਝ ਇੱਥੋਂ ਲੈ ਕੇ ਉਹਨਾਂ ਨੂੰ ਭੇਜਿਆ ਸੀਗਾ। ਜਦੋਂ ਅਸੀਂ ਕਿਸੇ ਦਾ ਮਤਲਬ ਇਹੋ ਜਿਹੀਆਂ ਸ਼ਗਨਾਂ ਵਾਲੀਆਂ ਚੀਜ਼ਾਂ ਲੈਂਦੇ ਨਾ, ਤੇ ਸੱਚ ਮੰਨਿਓ ਅਸੀਂ ਉਦਾਂ ਹੀ ਲੈਂਦੇ ਹਾਂ ਜਿੱਦਾਂ ਅਸੀਂ ਆਪਣੇ ਘਰ ਦੇ ਵਾਸਤੇ ਕੋਈ ਸ਼ਗਨਾਂ ਦੀ ਚੀਜ਼ ਲੈਣ ਜਾਈਦੀ ਹੈ ਨਾ, ਤੇ ਉਹ ਸੱਚੀ ਉਹ ਦਿਲੋਂ ਇੱਕ ਦੁਆਵਾਂ ਵੀ ਨਿਕਲਦੀਆਂ ਨੇ ਨਾਲ ਨਾਲ ਵੀ ਸ਼ਗਨਾਂ ਦਾ ਸਮਾਨ ਆ, ਵਾਹਿਗੁਰੂ ਸੁੱਖੀ ਹੰਢਾਵਾ ਹੋਵੇ, ਹਨਾ, ਸੁੱਖਾਂ ਨਾਲ ਤੁਸੀਂ ਹੰਢਾਓ। ਸੋ ਆਹ ਤੁਹਾਨੂੰ ਦਿਖਾਉਣਾ ਸੀ ਜੇ, ਤਾਂ ਜੋ ਤੁਸੀਂ ਵੀ ਇਦਾਂ ਹੀ ਸਾਡੇ ਤੋਂ ਆਰਡਰ ਕਰ ਸਕੋ, ਠੀਕ ਹੈ। ਔਰ ਚੀਜ਼ਾਂ ਤੁਸੀਂ ਸਾਰੀਆਂ ਇੱਕ ਵਾਰੀ ਦੇਖ ਲਓ, ਸਾਰੀਆਂ ਚੀਜ਼ਾਂ ਜੇ ਕਿਸੇ ਨੂੰ ਦੇਣੀਆਂ ਵੀ ਹੈ, ਕਿਸੇ ਨਾਲ ਮੈਚ ਨਹੀਂ ਕਰ ਰਹੀਆਂ, ਸਾਰੇ ਕਲਰਸ ਵੀ ਅਲੱਗ ਨੇ, ਸਾਰਿਆਂ ਦਾ ਕੰਮ ਵੀ ਅਲੱਗ ਹੈ, ਈਵਨ ਸਭ ਦਾ ਫੈਬਰਿਕ ਵੀ ਅਲੱਗ-ਅਲੱਗ ਹੈ, ਹਨਾ। ਆਹ ਜਿੱਦਾਂ ਕਿਸੇ ਜ਼ਿਆਦਾ ਸਿਆਣੇ ਬੰਦੇ ਲਈ ਹੈ ਤੇ ਸਾਡੇ ਕੋਲ ਲਖਨਵੀ ਸੂਟਸ ਦੇ ਹੈਗੇ ਆ, ਹੁਣ ਤੇ ਸ਼ਾਇਦ ਇੱਕੋ ਹੀ ਕਲਰ ਰਹਿ ਗਿਆ। ਸੋ ਤੁਸੀਂ ਬਿਨਾਂ ਫਿਕਰ ਫਾਕਾ ਸਾਡੇ ਕੋਲ ਆਹ ਸਭ ਚੀਜ਼ਾਂ ਜਿਹੜੀਆਂ ਨੇ ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਸੋ ਇੱਦਾਂ ਹੀ ਕਰਦੇ ਰਹੋ ਜੀ ਪਿਆਰ ਤੇ ਜੁੜੇ ਰਹੋ ਜੀ ਤੇ ਕਰਦੇ ਰਹੋ ਜੀ ਸ਼ਾਪਿੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।